ਬਾਈ ਜੀ, ਆ ਮੋਗੇ ਤੋਂ ਡੱਬਵਾਲੀ ਰੋਡ ਬਾਈਪਾਸ ਨਿਕਲਿਆ ਬਾਘੇ ਪੁਰਾਣੇ ਕੋਲ ਦੀ, ਨੇੜੇ ਆਪਣੇ ਰਾਜਿਆਣਾ ਪੈਂਦਾ ਪਿੰਡ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਵੀ ਕਿਸਾਨ ਜਥੇਬੰਦੀਆਂ ਦੇ ਸਾਥ ਕਰਕੇ ਕਿਸਾਨ ਭਰਾ ਸੜਕ ਦੇ ਵਿਚਾਲੇ ਝੋਨਾ ਲਾਈ ਬੈਠਾ।
ਕਿਸਾਨ ਜਥੇਬੰਦੀਆਂ ਦੀ ਏਕੇ ਦੀ ਤਾਕਤ ਵੇਖੋ, ਅੱਕੇ ਹੋਏ ਕਿਸਾਨ ਨੇ ਲਾਤਾ ਬਣਦੀ ਹਾਈਵੇ ਰੋਡ ਵਿੱਚ ਝੋਨਾ। ਮੋਗੇ ਤੋਂ ਡੱਬਵਾਲੀ ਨੂੰ ਰੋਡ ਬਣ ਰਿਹਾ ਸੀ। ਬਾਘੇ ਪੁਰਾਣੇ ਦੇ ਕੋਲ ਇੱਕ ਪਿੰਡ ਦਾ ਕਿਸਾਨ ਖੜ ਗਿਆ ਸਰਕਾਰ ਵਿਰੁੱਧ ਹਿੱਕ ਤਾਣ ਕੇ। ਕਿਸਾਨ ਜਥੇਬੰਦੀਆਂ ਦੀ ਸਪੋਰਟ ਨਾਲ ਬਣਦੀ ਰੋਡ ਦਾ ਕਰਤਾ ਕੰਮ ਠੱਪ। ਬਣਦੀ ਪੱਕੀ ਰੋਡ ਦੇ ਵਿਚਾਲੇ ਲਾਤਾ ਝੋਨਾ। ਆਸੇ-ਪਾਸੇ ਸੜਕ ਬਣ ਚੁੱਕੀ ਹੈ। ਝੋਨਾ ਲਾਉਣ ਵਾਲੇ ਕਿਸਾਨ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਰਾਹੀਂ ਸਾਂਝੀ ਵੀ ਕੀਤੀ ਹੈ ਤੇ ਦੱਸਿਆ ਕਿਵੇਂ ਲੋਕਾਂ ਨੇ ਤੇ ਜਥੇਬੰਦੀਆਂ ਦੇ ਏਕੇ ਨਾਲ ਬਣਦੀ ਰੋਡ ਦੇ ਵਿੱਚ ਝੋਨਾ ਲਾਇਆ ਹੋਇਆ ਹੈ। ਤੇ ਤੁਸੀਂ ਵੀ ਦੇਖ ਸਕਦੇ ਹੋ ਪੱਕੀ ਬਣੀ ਸੜਕ ਦੇ ਵਿਚਾਲੇ ਕਿਵੇਂ ਝੋਨਾ ਲੱਗਾ ਹੋਇਆ। ਬੀਤੇ ਦਿਨੀ ਤੋਂ ਇਹ ਵੀਡੀਓ ਵਾਇਰਲ ਹੋ ਰਹੀ ਹੈ। ਬਾਘੇ ਪੁਰਾਣੇ ਕੋਲ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਤਾਕਤ ਦੇਖੋ ਕਿਸਾਨ ਜਥੇਬੰਦੀਆਂ ਦੀ, ਰੋਡ ਦਾ ਕੰਮ ਰੁਕਿਆ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ ਤੋਂ ਰੋਡ ਦਾ ਕੰਮ ਮੁਕੰਮਲ ਵੀ ਹੋ ਚੁੱਕਿਆ ਹੈ। ਕਿਸਾਨ ਵੀਰ ਨੇ ਦੱਸਿਆ ਇਹ ਰੋਡ ਰਾਜਿਆਣੇ ਕੋਲ ਦੀ ਲੰਘਿਆ, ਅੰਬਾਨੀਆਂ ਅਡਾਨੀਆਂ ਨੇ ਇਹ ਰੋਡ ਬਣਵਾਈ ਹੈ। ਆਪਣੇ ਕਾਰੋਬਾਰ ਨੂੰ ਪ੍ਰਫੁੱਲਤ ਕਰਨ ਦੇ ਲਈ ਇਹ ਸੈਂਟਰ ਦੀਆਂ ਸਕੀਮਾਂ ਤਹਿਤ ਰੋਡ ਬਣਾਈ ਜਾ ਰਹੀ ਸੀ, ਪਰ ਜੱਟ ਨੇ ਕਰਵਾਤਾ ਚੱਲਦੀ ਰੋਡ ਦਾ ਕੰਮ ਬੰਦ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।